ਵਾਹੀ ਗੁਰੂ ਸੰਗਤ ਜੋਤ ਜਗਉਣਾ ਇਹ ਸਾਡੀ ਬਹੁਤ ਵੱਡੀ ਮਰਿਆਦਾ ਹੈ ਜੋ ਸਾਡੇ ਮਨ ਅਤੇ ਤਨ ਅਤੇ ਸਾਡੇ ਘਰ ਨੂੰ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਦੀ ਹੈ ਅਸੀਂ ਹਮੇਸ਼ਾ ਵਾਹਿਗੁਰੂ ਨੂੰ ਯਾਦ ਕਰਕੇ ਘਰ ਦੇ ਵਿੱਚ ਜੋਤ ਜਗਉਂਦੇ ਹਾਂ ਇਹ ਰੀਤ ਸਦੀਆਂ ਤੋਂ ਵਾਹਿਗੁਰੂ ਜਿਹਨੇ ਆਪਾਨੂੰ ਬਖਸ਼ੀ ਹੈ ਪ੍ਰਮਾਤਮਾ ਦੀ ਧੀਰ ਹੈ ਜੀ ਗੁਰੂ ਨਾਨਕ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹੁਣਾਂ ਦੀ ਧੀਰ ਹੈ ਜੀ ਘਰਾਂ ਦੇ ਵਿੱਚ ਜੋਤ ਜਲੋਣਾ ਇਸ ਲੋ ਦੀਵੇ ਦੇ ਨਾਲ ਨਹੀਂ ਨਾਂ ਨਹੀਂ ਜੋੜਿਆ ਜਾਂਦਾ ਸੰਗਤ ਜੀ ਜੋਤ ਇੱਕ ਰੋਸ਼ਨੀ ਨਹੀਂ ਵਾਹਿਗੁਰੂ ਦੇ ਨਾਮ ਦਾ ਪ੍ਰਕਾਸ਼ ਹੈ ਸੰਗਤ ਜੀ ਜੋਤ ਦੀ ਬੱਤੀ ਦਾ ਪੂਰਾ ਜਲਣਾ ਜਾਂ ਫਿਰ ਅੱਧੀ ਜਲਣਾ ਕੀ ਸੰਕੇਤ ਹੁੰਦੇ ਨੇ ਸਾਰੇ ਪਰਿਵਾਰ ਤੇ ਫਿਰ ਸਾਨੂੰ ਕੀ ਸੰਕੇਤ ਦਿੰਦੀ ਹੈ ਜੋਤ ਅੱਧੀ ਜਲਦੀ ਹੈ ਜਾਂ ਫਿਰ ਪੂਰੀ ਚਲ ਕੇ ਵੱਡੀ ਹੁੰਦੀ ਹੈ ਸਾਨੂੰ ਸ਼ੁਭ ਅਤੇ ਅਸ਼ੁਭ ਸੰਕੇਤਾਂ ਬਾਰੇ ਅਸੀਂ ਗੱਲ ਕਰਾਂਗੇ ਸੰਗਤ ਜੀ ਜੋਤ ਦੀ ਬੱਤੀ ਪੂਰੀ ਤਰ੍ਹਾਂ ਜਲ ਜਾਂਦੀ ਹੈ ਤਾਂ ਇਹ ਸੰਕੇਤ ਦਿੰਦੀ ਹੈ ਸਕਾਰਾਤਮਕ ਊਰਜਾ ਅਤੇ ਪਰਮਾਤਮਾ ਦਾ ਪ੍ਰਤੀਕ ਹੈ ਜਦੋਂ ਸਾਡੇ ਘਰ ਵਿੱਚ ਜਗਾਈ ਜਾਣ ਵਾਲੀ ਜੋਤ ਪੂਰੀ ਤਰ੍ਹਾਂ ਜਲਦੀ ਹੈ ਤਾਂ ਉਸ ਦੀ ਲੋ ਸਥਿਰ ਅਤੇ ਜਮਕਦਾਰ ਹੋਵੇ ਅਤੇ ਸੰਗਤ ਜੀ ਇਸ ਦਾ ਅਰਥ ਹੁੰਦਾ ਹੈ ਕਿ ਤੁਹਾਡੇ ਘਰ ਤੇ ਸਕਾਰਾਤਮਕ ਊਰਜਾ ਦਾ ਹੋਣਾ ਤੇ ਵਾਹਿਗੁਰੂ ਦੀ ਕਿਰਪਾ ਦਾ ਪ੍ਰਤੀਕ ਹੈ ਜੋ ਵੀ ਜੋ ਕਿ ਸਾਨੂੰ ਇਹ ਸਮਝਾਉਂਦਾ ਹੈ ਕਿ ਜੋ ਸਾਡੇ ਘਰ ਦਾ ਮਾਹੌਲ ਹੈ ਉਹ ਪੋਜਿਟਿਵਿਟੀ ਊਰਜਾ ਦੇ ਨਾਲ ਭਰਿਆ ਹੋਇਆ ਹੈ ਸਾਡੇ ਘਰ ਦਾ ਮਾਹੌਲ ਸਾਡੇ ਘਰ ਤੇ ਪਰਮਾਤਮਾ ਦੀ ਹੁਣ ਕਿਰਪਾ ਹੈ ਕਿਉਂਕਿ ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ जिसਦੇ ਨਾਲ मन शुद्ध हो जावे ओ सद्गुण है जेकर ज्योत पूरी लो दे नाल नाल एक सार जगदी है, आप आते आप आते है। ता पूरी जगर के वत्ती होवे ता समझ लो की ਤੁਹਾਡੇ ਘਰ ਵਿੱਚ ਸੁਖ ਸ਼ਾਂਤੀ ਅਤੇ ਵਰਕਤਾ ਦੀਆਂ ਲਹਿਰਾਂ ਬਹਿ ਰੀਆਂ ਹਨ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੱਥ ਆਪ ਅਤੇ ਆਪਦੇ ਘਰ ਪਰਿਵਾਰ ਤੇ ਬਣਿਆ ਹੋਇਆ ਹੈ ਸੰਗਤ ਜੀ ਜੋਤ ਦਾ ਇਸ ਤਰ੍ਹਾਂ ਜਗਣਾ ਇਹ ਇੱਕ ਹੋਰ ਸੰਕੇਤ ਵੀ ਦਿੰਦਾ ਹੈ ਕਿ ਤੁਹਾਡੇ ਮਨ ਦੇ ਅੰਦਰ ਪਰਮਾਤਮਾ ਦੇ ਲਈ ਬਹੁਤ ਜ਼ਿਆਦਾ ਪਿਆਰ ਹੈ ਤੁਹਾਡੇ ਅੰਦਰ ਬਾਣੀ ਦਾ ਪ੍ਰਵਾਹ ਬਹੁਤ ਹੈ ਤੁਸੀਂ ਪੋਜ਼ਿਟਿਵਿਟੀ ਨਾਲ ਜੁੜੇ ਹੋਏ ਹੋ ਤੁਸੀਂ ਪਰਮਾਤਮਾ ਦੀ ਰਜਾ ਦੇ ਵਿੱਚ ਰਹਿਣ ਵਾਲੇ ਇਨਸਾਨ ਹੋ ਜਾ ਭੈਣੋ ਜੋ ਵੀ ਘਰ ਦੇ ਵਿੱਚ ਜੋਤ ਜਿਉਂਦਾ ਹੈ ਹਰ ਘਰ ਦੇ ਵਿੱਚ ਇੱਕ ਮੈਂਬਰ ਹੀ ਜੋਤ ਜਿਉਂਦਾ ਹੈ ਆਪਾਂ ਘਰ ਦੇ ਵਿੱਚ ਤੀਰਦੇ ਹੈ ਕਿ ਘਰ ਦੇ ਘਰ ਵਿੱਚ ਗੁਰਬਾਣੀ ਦੇ ਨਾਲ ਜੁੜਨ ਵਾਲਾ ਜ਼ਿਆਦਾਤਰ ਇੱਕ ਹੀ ਮੈਂਬਰ ਹੁੰਦਾ ਹੈ ਸਾਡੀ ਗੰਭੀਰਤ ਕੀ ਪੜ ਕਰਨਾ ਤੀ ਗੁਰੂ ਮਹਾਰਾਜੀ ਸੇਵਾ ਕਰਨੀ ਗੁਰੂ ਕੀ ਗੋਰੀ ਪ੍ਰਮਾਤਮਾ ਨੂੰ ਯਾਦ ਕਰਨਾ ਇਹ ਦਰਸਾਉਂਦਾ ਹੈ ਕਿ ਤੁਹਾਡਾ ਪਰਮਾਤਮਾ ਦੇ ਪ੍ਰਤੀ ਬਹੁਤ ਜ਼ਿਆਦਾ ਪਿਆਰ ਹੈ ਤੁਹਾਡਾ ਮਨ ਸ਼ੁੱਧ ਹੈ ਐਸ ਕਰਕੇ ਘਰ ਦੇ ਵਿੱਚ ਜਗਾਈ ਜੋੜ ਵਾਲੀ ਇੱਕ ਸਥਿਰ ਤੇ ਚਮਤਕਾਰ ਲੋਹ ਦੇ ਨਾਲ ਜਗਦੀ ਹੈ ਤੇ ਲੰਬੇ ਸਮੇਂ ਜਲਦੀ ਹੈ ਤੇ ਪੂਰੀ ਜਲ ਕੇ ਫਿਰ ਵੱਡੀ ਹੁੰਦੀ ਹੈ ਕਿ ਪਰਮਾਤਮਾ ਦਾ ਹੀ ਪ੍ਰਤੀਕ ਹੈ ਜੇਕਰ ਤੁਸੀਂ ਚਾਹੋ ਨੀ ਹੋ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੇ ਅੰਦਰ ਐਸੇ ਤਰ੍ਹਾਂ ਪੋਜ਼ਿਟਿਵਿਟੀ ਦਾ ਵਾਸਾ ਬਣਿਆ ਰਹੇ ਤਾਂ ਤੁਸੀਂ ਹੋਰ ਵੱਧ ਤੋਂ ਵੱਧ ਘਰ ਵਿੱਚ ਬਾਣੀ ਪੜੋ ਹੋਰ ਅਮ੍ਰਿਤ ਵੇਲਾ ਸੰਭੋ ਆਪਣੇ ਵਾਹਿਗੁਰੂ ਸਿਮਰਨ ਦਾ ਹੋਰ ਲੰਮਾ ਟਾਈਮ ਦਿਓ ਤੇ ਪ੍ਰਮਾਤਮਾ ਦਾ ਦੇ ਨਾਲ ਆਪਣੇ ਆਧਿਆਤਮਿਕ ਦਾ ਜੋ ਰਸਤਾ ਹੈ ਉਸ ਨੂੰ ਹੋਰ ਜ਼ਿਆਦਾ ਵਧਾਓ ਤੇ ਪ੍ਰਮਾਤਮਾ ਤੇ ਨਜ਼ਦੀਕ ਹੋਣ ਦਾ ਹੋਰ ਜ਼ਿਆਦਾ ਤੁਹਾਡੇ ਕੋਲ ਇੱਕ ਹੋਰ ਮੌਕਾ ਹੈ ਕਿ ਤੁਸੀਂ ਆਪਣੇ ਆਪ ਨੂੰ ਵਾਹਿਗੁਰੂ ਦੇ ਨਾਲ ਕਿੰਨਾ ਜੋੜ ਸਕਦੇ ਹੋ ਜੇਕਰ ਤੁਸੀਂ ਇਹ ਸਭ ਸੰਕੇਤ ਤੁਹਾਡੇ ਘਰ ਹੋ ਰਹੇ ਹੈ ਤਾਂ ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ ਆਪਣੇ ਪਰਿਵਾਰ ਨੂੰ ਨਿਭਾਣੀ ਨਾਲ ਜੁੜੋ ਕਿਉਂਕਿ ਬਾਣੀ ਬਾਣੀ ਗੁਰੂ ਘਰ ਜਾਣਾ ਸੇਵਾ ਕਰਨਾ ਇਹ ਹਰ ਮਨੁੱਖ ਦੇ ਵਸਤੇ ਵਿੱਚ ਨਹੀਂ ਹੈ ਉਹਦੀ ਆਪਣੀ ਇੱਛਾ ਦੇ ਅਨੁਸਾਰ ਨਾ ਤਾਂ ਆਪਾਂ ਬਾਣੀ ਪੜ ਸਕਦੇ ਹਾਂ ਨਾ ਗੁਰੂ ਘਰ ਜਾ ਸਕਦੇ ਹਾਂ ਨਾ ਗੁਰੂ ਦਾ ਪਿਆਰ ਰਹਿ ਸਕਦੇ ਹਾਂ ਨਾ ਹੀ ਸੇਵਾ ਕਰ ਸਕਦੇ ਹਾਂ ਨਾ ਹੀ ਦਾਨ ਕਰ ਸਕਦੇ ਹਾਂ ਜਿਸ ਇਨਸਾਨ ਤੋਂ ਪਰਮਾਤਮਾ ਜੀ ਇਹ ਸੇਵਾ ਲੈਂਦੇ ਨੇ ਉਹੀ ਮਨੁੱਖ ਇਹ ਸੇਵਾ ਕਰਦਾ ਹੈ ਸਾ ਸੰਗਤ ਜੀ ਉਸ ਪਰਿਵਾਰ ਦਾ ਪਨਾਕ ਹੋ ਜਾਂਦਾ ਹੈ ਜਿਸ ਪਰਿਵਾਰ ਦੇ ਵਿੱਚ ਇੱਕ ਇਨਸਾਨ ਜੇਕਰ ਗੁਰੂ ਮਹਾਰਾਜ ਜੀ ਦੇ ਨਾਲ ਪੂਰੀ ਭਰੋਸੇ ਦੇ ਨਾਲ ਪੂਰੀ ਇੱਛਾ ਅੰਦੇ ਨਾਲ ਅਤੇ ਪੂਰੀ ਰਜਾ ਦੇ ਨਾਲ ਗੁਰੂ ਨਾਲ ਜੁੜਿਆ ਹੋਇਆ ਹੈ ਤਾਂ ਉਸ ਤੇ ਪਰਿਵਾਰ ਦਾ ਭਲਾ ਵੀ ਉਸ ਦੇ ਨਾਲ ਹੀ ਹੋ ਜਾਂਦਾ ਹੈ ਇਸ ਕਰਕੇ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਜੋਤ ਲੋਣੇ ਹੋ ਤਾਂ ਤੁਸੀਂ ਇਹ ਵੀ ਅਰਦਾਸ ਕਰਿਆ ਕਰੋ ਸੱਚੇ ਪਾਤਸ਼ਾਹ ਜੀ ਸਾਡੇ ਪੂਰੇ ਪਰਿਵਾਰ ਦੇ ਮੈਂਬਰਾਂ ਤੇ ਕਿਰਪਾ ਕਰੋ ਪੂਰੇ ਪਰਿਵਾਰ ਨੂੰ ਆਪਣੇ ਨਾਲ ਜੋੜੋ ਆਪਣੇ ਗੁਰਬਾਣੀ ਨਾਲ ਜੋੜੋ ਤੇ ਜਿਵੇਂ ਜਿਵੇਂ ਆਪਾਂ ਬਾਣੀ ਪੜ੍ਹਦੇ ਜਾਂਦੇ ਹਾਂ ਕਹਿੰਦੇ ਹੈ ਇਹ ਤਾਂ ਬਹੁਤ ਵੱਡਾ ਸਮੁੰਦਰ ਹੈ ਸਾਨੂੰ ਬਹੁਤ ਕੁਝ ਸਿੱਖਣ ਨੂੰ ਗੁਰਬਾਣੀ ਬਾਰੇ ਗੁਰੂ ਬਾਰੇ ਸਿੱਖਣ ਨੂੰ ਮਿਲਦਾ ਹੈ ਜਿਸ ਤਰ੍ਹਾਂ ਜਦੋਂ ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ ਬਹੁਤ ਢੁਗਾਈ ਤੱਕ ਪਹੁੰਚਦੇ ਹਾਂ ਜੇ ਪ੍ਰਵਾਧ ਮੰਗੇ ਜੇ ਲੱਭਾ ਪੁੰਹੇ ਜਾਂਦੇ ਹਾਂ ਇਹ ਸਹੀ ਹੈ ਜੇੜਿਆ ਦੇ ਘਰਾਂ ਦੇ ਵਿੱਚ ਜੋਤ ਪੂਰੀ ਹੋ ਪੂਰੀ ਤਰੀਕੇ ਨਾਲ ਚੱਲ ਕੇ ਵੱਡੀ ਹੁੰਦੀ ਹੈ ਪਰਮਾਤਮਾ ਪਾਸੋਂ ਦੇਣ ਵਾਲੇ ਸੰਕੇਤ ਸਾਨੂੰ ਦੋਨੋਂ ਹੀ ਮਿਲਦੇ ਹੁੰਦੇ ਨੇ ਇਹ ਤਾਂ ਇਨਸਾਨ ਦੇ ਬੁੱਧੀ ਤੇ ਕੰਮ ਕਰਦਾ ਹੈ ਕਿ ਉਹ ਇਸ ਨੂੰ ਸਮਝਦਾ ਹੈ ਜਾਂ ਅਣਗਹਿਲੀ ਕਰਦਾ ਹੈ ਜੇਕਰ ਇਹ ਜੋਤ ਜਗੋ ਨੇ ਹ ਤਾਂ ਇਹ ਤੁਹਾਡੇ ਨਾਲ ਹੋ ਰਿਹਾ ਹੈ ਕਿ ਜੋਤ ਬਹੁਤ ਛੇਤੀ ਵੱਧਦੀ ਹੈ ਪਰवते ਜਾਂਦੀ ਹੈ ਪੂਰੀ ਜੋਤ ਜਦ ਪੂਰੀ ਜੋਤਿ ਕਿਉਂ ਮਤਲਬ ਖਤਮ ਹੋ ਕੇ ਜੋਤ ਵੱਡੀ ਨਹੀਂ ਹੁੰਦੀ ਤਾਂ ਤੁਸੀਂ ਪਰਮਾਤਮਾ ਦੇ ਬਾਣੀ ਦਾ ਟਾਈਮ ਬਤਾਓ ਗੁਰੂ ਦੇ ਨਾਲ ਆਪਣੀ ਮੰਨ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰਦੋ ਪਰਮਾਤਮਾ ਪਾਸੋਂ ਵਾਹਿਗੁਰੂ ਦੇ ਨਾਲ ਬਾਣੀ ਦੇ ਨਾਲ ਜੋੜਾ ਜੁੜੰਦੀ ਸੱਚੇ ਪਾਸ਼ਾ ਅਗੇ ਅਰਦਾਸ ਕਰੋ ਕਿ ਇਸ ਨਿਮਾਣੇ ਤੇ ਵੀ ਕਿਰਪਾ ਕਰੋ ਇਸ ਨੂੰ ਵੀ ਅੰਮ੍ਰਿਤ ਵੇਲਾ ਗਓ ਜੇਕਰ ਅਜੇ ਤੁਸੀਂ ਅੰਮ੍ਰਿਤ ਵੇਲਾ ਨਹੀਂ ਸਾਧ ਰਿਓ ਘਰ ਦੇ ਵਿੱਚ ਕੱਲੀ ਜੋਤ ਹੀ ਜਗਾਉਂਦੇ ਹੋ ਤਾਂ ਜੋਤ ਜਗਾਉਣ ਦੇ ਸਮੇ ਇਹ ਅਰਦਾਸ ਕਰੋ ਕਿ ਸਵਾਹਿਗੁਰੂ ਜੀ ਮੈਨੂੰ ਵੀ ਗੁਰवाणी ਨਾਲ ਜੋੜੋ ਤੁਸੀਂ ਅਜੇ ਅਮ੍ਰਿਤ ਵੇਲੇ ਨਹੀਂ ਉੱਠਣ ਲੱਗੇ ਤਾਂ ਦਿਨ ਦੇ ਪਹਿਲ ਕਿਸੇ ਵੀ ਟਾਈਮਰ ਕੰਮ ਨਹੀਂ ਦੇ ਕੇ 10:00 ਵਜੇ 11:00 ਵਜੇ ਤੁਸੀਂ ਵਾਇਗੁਰੂ ਗੁਰ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ ਪਹਿਲਾਂ ਤੁਸੀਂ ਵਾਇਗੁਰੂ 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 ਕਰਦੇ ਵਿੱਚ ਰੁਟੀਨ ਬਣਾਓ ਫਿਰ ਹੋਰ ਮੰਤਰ ਦਾ ਤੇ ਫਿਰ ਘਰ ਦੇ ਵਿੱਚ ਸ਼ਨਾਣ ਕਰਕੇ ਤੁਸੀਂ ਫਿਰ ਤੁਸੀਂ ਜਪਜੀ ਸਾਹਿਬ ਜੀ ਦੇ ਪਾਠ ਕਰਨੇ ਆਰੰਭ ਕਰ ਦਿਓ ਫਿਰ ਦੇਖਿਓ ਤੁਸੀਂ ਕਿਵੇਂ ਅੰਮ੍ਰਿਤ ਵੇਲੇ ਦੀ ਤੁਹਾਡੇ ਉੱਤੇ ਕਿਰਪਾ ਹੋ ਜਾਊਗੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੇ ਘਰ ਦੇ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਹੈ ਉਹ ਘਰ ਤੋਂ ਦੂਰ ਹੋ ਜਾ ਰਹੀ ਹੈ ਕਿਉਂਕਿ ਵਾਹਿਗੁਰੂ ਜਿਹਦੀ ਪੋਜ਼ਿਟਿਵਿਟੀ ਦਾ ਵਾਸ ਅਜਿਹਾ ਹੁੰਦਾ ਹੈ ਉਸ ਘਰ ਦੇ ਵਿੱਚ ਘਰ ਦੇ ਘਰ ਦੇ ਵਿੱਚ ਤਾਂ ਕੀ ਹੋਣਾ ਘਰ ਦੇ ਨੇੜੇ ਤੇੜੇ ਵੀ ਨਹੀਂ ਖੜੋਂਦੀਆਂ ਇਹ ਨੈਗੇਟਿਵਿਟੀ ਨੈਗੇਟਿਵਿਟੀ ਊਰਜਾ ਜੇ ਜੀ ਆਪਣੇ ਅੱਜ ਦੇ ਵਿਚਾਰ ਤਾਂ ਤੁਹਾਨੂੰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਹੋਰ ਕਰ ਲੈਣਾ ਜੀ